ਮੇਰਾ ਨਾਮ ਭਗਵੰਤ ਸਿੰਘ ਸਾਫ ਦਾ ਸਰਪੰਚ ਰਾਜੂ ਬੇਲਾ ਜੀ ਇਹ ਸਾਡੇ ਬਿਲਕੁਲ ਗਵੰਡੀ ਗੁਰਪਾਲ ਸਿੰਘ son of ਗਰਦਿਆਲ ਸਿੰਘ ਵਾਸੀ ਰਾਜੂ ਬੇਲਾ ਜੋ ਕਰੀਬ 15 ਅਕਤੂਬਰ ਨੂੰ ਘਰੋਂ ਗਿਆ ਸੀ ਇਹ ਜਿੱਦਾਂ ਜਿੱਦਾਂ ਏਜੰਟ ਨੇ ਕਿਹਾ ਸੀ ਵੀ ਡਾਇਰੈਕਟ ਫਲੈਟ ਕਰਾਵਾਂਗੇ ਤੈਨੂੰ ਅਮਰੀਕਾ ਪਜਾਵਾਂਗੇ ਤਰੀਕ ਕਰੀਬ ਇਹਨੇ 42 ਲੱਖ ਰੁਪਏ ਦਿੱਤਾ ਇਹਨੂੰ ਉਹਨੇ ਜੰਗਲਾਂ ਦੇ ਪਨਾਮਾ ਦੇ ਜੰਗਲਾਂ ਦੇ ਹੁੰਦੇ ਹੋਇਆ ਤੁਰ ਤੁਰ ਕੇ ਖੱਪ ਖੱਪ ਕੇ ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅੱਜ 25 ਦਿਨ ਪਹਿਲਾਂ ਇਹ ਕੈਂਪ ਚ ਵੜਿਆ ਸੀਗਾ ਉਹ ਅਮਰੀਕਾ ਸਰਕਾਰ ਨੇ ਇਹਨੂੰ ਰਿਪੋਰਟ ਕਰਤਾ ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉਤਰ ਜਾਵਾ ਇਹ ਅਸੀਂ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ ਬਹੁਤ ਗਰੀਬ ਪਰਿਵਾਰ ਆ ਅਸੀਂ ਸਰਕਾਰ ਅੱਗੇ ਉਹ ਬੇਨਤੀ ਕਰਾਂਗੇ ਵੀ ਇਹਨੂੰ ਇਦਾ ਜਿਹੜਾ ਬੰਦਾ ਹੱਕਾ ਏਜੰਟ ਤੇ ਕਾਰਵਾਈ ਕਰਕੇ ਤੇ ਪੈਸੇ ਦੁਆਏ ਜਾਣ ਤੇ ਇਹੀ ਗੱਲ ਹੈ ਪਰਿਵਾਰ ਚ ਕੋਣ ਕੋਣ ਹੈਗਾ ਉਹਨਾਂ ਦੇ ਇਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਜੀ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਦੋਨੇ ਭਰਾ ਨੇ ਇਹਨਾਂ ਦੀ ਤਿੰਨ ਭੈਣਾਂ ਨੇ ਉਹ ਇਹਨਾਂ ਪਹਿਲਾਂ ਵਿਆਹ ਦਿੱਤੀਆਂ ਨੇ ਤੇ ਦੋਨੇ ਭਰਾ ਅਜੇ ਕੁਆਰੇ ਨੇ ਵਿਚਾਰੇ ਤੇ ਮੀਨਤ ਕਰਨ ਦੇ ਚੱਕਰ ਜੀ ਵਿਚਾਰੇ ਫਸ ਚੁੱਕੇ ਆ ਜੀ ਛੋਟੇ ਭਰਾ ਕੋ ਚਲਾ ਜੀ ਛੋਟਾ ਭਰਾ ਦਾ ਪਹਿਲਾਂ 2 ਸਾਲ ਅਮਰੀਕਾ ਗਿਆ ਜੀ ਉਹਦੇ ਕੋਲ ਜਾ ਰਿਆ ਸੀ ਇਹ ਮੁੰਡੇ ਨੇ ਇੰਜੀਨੀਅਰ ਕੀਤੀ ਆ ਸਰਵਿਸ ਕਰਦਾ ਸੀ ਪ੍ਰਾਈਵੇਟ ਇੱਥੇ ਸੋਨਾਲਿਕਾ ਏਜੰਸੀ ਚ ਤੇ ਇਹ ਹੁਣ ਇਸ ਤਰੀਕੇ ਨਾਲ ਫਸ ਗਿਆ ਜੀ ਹੁਣ ਗਲਤ ਤਰੀਕਾ ਜੀ ਸਾਡੇ ਲੋਕਾਂ ਨੂੰ ਵੀ ਗਰੇਜ ਕਰਨਾ ਚਾਹੀਦਾ ਬੱਚਿਆਂ ਨੂੰ ਪੜਾ ਕੇ ਸਟੱਡੀ ਵੀਜ਼ਾ ਲਵਾਓ ਜੇ ਕੋਈ ਸਟੱਡੀ ਕਰਾਉਣੀ ਆ ਉਸ ਤਰੀਕੇ ਨਾਲ ਲੀਗਲ ਤਰੀਕੇ ਨਾਲ ਖਲਾਓ ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਭਾਗੀਦਾਰ ਆ ਵੀ ਨਹੀਂ ਕਰਾਉਣਾ ਚਾਹੀਦਾ ਜੋ ਫਸ ਜਾਂਦੇ ਨੇ ਤਾਂ ਫੇਰ ਆਪਾਂ ਚਲੋ ਇਹੋ ਦਿਖਾਰੇ ਦਾ ਨਿਆਂ ਹੋਈ ਹੈ ਵੀ 2 ਕਿਲੋ ਜ਼ਮੀਨ ਵੇਚ ਕੇ ਗਿਆ ਜੋ ਏਜੰਟ ਤੇ ਸਰਕਾਰ ਬੰਦ ਕਾਰਵਾਈ ਕਰੇ ਇਹਨੂੰ ਪੈਸੇ ਦਵਾਈ